ਇੱਕ ਦੋਸਤ ਦੇ ਵਿਆਹ ਤੇ ਗਏ ਨੌ ਜਿਗਰੀ ਯਾਰਾਂ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ ਹੈ। ਨੌ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਇੱਕ ਦੀ ਹਾਲਤ ਇਸ ਵੇਲੇ ਗੰਭੀਰ ਅ, ਬਣੀ ਹੋਈ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਪੂਰਾ ਮਾਮਲਾ ਕਿੱਥੋਂ ਦਾ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਇੱਕ ਵਿਆਹ ਸਮਾਗਮ ਸੀ ਜਿਸ ਦੇ ਵਿੱਚ ਇਹ ਦੋਸਤ ਗਏ ਹੋਏ ਸਨ, ਤਾਂ ਇਸੇ ਦਰਮਿਆਨ ਇੱਕ ਟਰਾਲੇ ਤੇ ਮਰੂਤੀ ਵੈਨ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਦੋਵੇਂ ਅ, ਵਾਹਨ ਆਮੋ ਸਾਹਮਣੇ ਟਕਰਾ ਗਏ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮਰੂਤੀ ਵੈਨ ਦੇ ਵਿੱਚ ਬੈਠੇ ਨੌ ਜਿਗਰੀ ਯਾਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਜਿਸ ਵਿਆਹ ਸਮਾਗਮ ਦੇ ਵਿੱਚ ਖੁਸ਼ੀਆਂ ਮਨਾਉਣ ਲਈ ਇਹ ਗਏ ਹੋਏ ਸਨ, ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹਨਾਂ ਨਾਲ ਵਾਪਸ ਪਰਤਦੇ ਹੋਏ ਇਹ ਹਾਦਸਾ ਅ, ਵਾਪਰ ਜਾਵੇਗਾ। ਪੂਰਾ ਮਾਮਲਾ Rajasthan ਦੇ ਝਾਲਾਵਾੜ ਜ਼ਿਲ੍ਹੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਟਰਾਲੇ ਤੇ ਇੱਕ ਅ, ਵੈਨ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ, ਜਿਸ ਤੋਂ ਬਾਅਦ ਨੌ ਦੋਸਤਾਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਹੈ। ਵੈਨ ਦੇ ਵਿੱਚ ਕੁੱਲ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਦਸ ਲੋਕ ਸਵਾਰ ਸਨ, ਜੋ ਕਿ ਮੱਧ ਪ੍ਰਦੇਸ਼ ਦੇ ਡੁੰਗਰੀ ਡੁੰਗਰੀ ਦੇ ਵਿੱਚ ਇੱਕ ਖਿਲਚੀਪੁਰ ਹੈ, ਜਿੱਥੇ ਇੱਕ ਵਿਆਹ ਸਮਾਗਮ ਸੀ, ਉਸ ਦੇ ਵਿੱਚ ਸ਼ਾਮਲ ਹੋਣ ਲਈ ਗਏ ਸਨ। ਪਰ ਜਦੋਂ ਉਹ ਵਾਪਸ ਪਰਤ ਰਹੇ ਸਨ ਤਾਂ ਅਕਲੇਰ ਥਾਣਾ ਖੇਤਰ ਦੇ ਕੋਲ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਨੇ ਜਦੋਂ ਇਹਨਾਂ ਜ਼ਖਮੀਆਂ ਦੀਆਂ ਆਵਾਜ਼ਾਂ ਸੁਣੀਆਂ ਤਾਂ ਮਦਦ ਲਈ ਮੌਕੇ ਤੇ ਪਹੁੰਚੇ, ਪਰ ਲੋਕ ਵੈਨ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਫਸੇ ਹੋਏ ਸਨ। ਤਾਂ ਇਹਨਾਂ ਜ਼ਖਮੀਆਂ ਨੂੰ ਜਦੋਂ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤਾਂ ਡਾਕਟਰ ਦੇ ਮੁਤਾਬਕ ਨੌ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ, ਜਦਕਿ ਇੱਕ ਇਸ ਵੇਲੇ ਗੰਭੀਰ ਹਾਲਤ ਦੇ ਵਿੱਚ ਹੈ, ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਮਰੂਤੀ ਵੈਨ ਤੇ ਟਰਾਲੇ ਦੀ ਇਹ ਆਮੋ ਸਾਹਮਣੇ ਟੱਕਰ ਹੋਈ ਹੈ, ਜਿਸ ਦੇ ਕਾਰਨ ਨੌ ਦੋਸਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਵੱਡੀ ਗੱਲ ਹੈ ਕਿ ਇਸ ਹਾਦਸੇ ਦੇ ਵਿੱਚ ਜਿਨ੍ਹਾਂ ਨੌਜਵਾਨਾਂ ਦੀ ਮੌਤ ਹੋਈ ਹੈ, ਉਹਨਾਂ ਦੀ ਉਮਰ ਵੀਹ ਤੋਂ ਲੈ ਕੇ ਪੱਚੀ ਸਾਲ ਦੱਸੀ ਜਾ ਰਹੀ ਹੈ। ਤਾਂ ਜਵਾਨ ਉਮਰ ਦੇ ਵਿੱਚ ਇਹਨਾਂ ਮਾਪਿਆਂ ਦੇ ਬੱਚੇ ਜਹਾਨੋਂ ਤੁਰ ਗਏ ਨੇ।